ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਉਹ ਇਦਾਂ ਦੀ ਘਟਨਾ ਤੁਹਾਨੂੰ ਇਹ ਲੱਗੇਗਾ ਕਿ ਜਿਵੇਂ ਕੋਈ ਫਿਲਮ ਚੱਲ ਰਹੀ ਹੈ। ਇਸ ਵਿੱਚ ਇੱਕ ਕਤਲ ਹੁੰਦਾ ਹੈ। ਕਤਲ ਹੋਣ ਵਾਲੇ ਬੰਦੇ ਬਾਰੇ ਦੋ ਸਾਲ ਤੱਕ ਕੁਝ ਵੀ ਪਤਾ ਨਹੀਂ ਲੱਗਦਾ ਕਿ ਆਖਰ ਉਹ ਬੰਦਾ ਗਿਆ ਕਿੱਥੇ, ਕੋਈ ਵੀ ਇਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਪਰ ਜਦੋਂ ਉਸ ਦੀ ਲਾਸ਼ ਮਿਲਦੀ ਆ, ਲਾਸ਼ ਵੀ ਇਹੋ ਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਮਿਲਦੀ ਹੈ ਕਿ ਉਸ ਬੰਦੇ ਦੀ ਪਹਿਚਾਣ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਤੇ ਆਖਰ ਫਿਰ ਪੁਲਿਸ ਤਫਤੀਸ਼ ਕਰਦੀ ਆ, ਜਾਂਚ ਕਰਦੀ ਆ ਤੇ ਜੋ ਅਪਰਾਧੀ ਹੁੰਦਾ ਹੈ ਉਸ ਤੱਕ ਪਹੁੰਚ ਜਾਂਦੀ ਹੈ। ਪਰ ਅਫਸੋਸ ਵਾਲੀ ਗੱਲ ਇਹ ਹੁੰਦੀ ਹੈ ਕਿ ਅਪਰਾਧੀ ਨੂੰ, ਕਾਤਲ ਨੂੰ ਪੁਲਿਸ, ਅਦਾਲਤ ਕੋਈ ਵੀ ਸਜ਼ਾ ਨਹੀਂ ਦੇ ਪਾਉਂਦੀ, ਜਦ ਕਿ ਪੁਲਿਸ ਦੇ ਸਾਹਮਣੇ ਜੋ ਕੇਸ ਸੀ ਉਹ ਸ਼ੀਸ਼ੇ ਵਾਂਗੂ ਸਾਫ਼ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Kerala ਦੀ, Kerala ਦਾ ਜ਼ਿਲ੍ਹਾ ਅਨਰਮਪੁਰਮ ਤੇ ਇਸ ਦਾ ਇਲਾਕਾ ਕੁਨਬਨਮ। ਇੱਥੋਂ ਦੀ ਇੱਕ ਝੀਲ, ਝੀਲ ਦੇ ਕਿਨਾਰੇ ਇੱਕ ਡਰਮ ਪਿਆ ਹੁੰਦਾ ਹੈ ਪਲਾਸਟਿਕ ਦਾ। ਗੱਲ ਹੈ ਅੱਠ ਜਨਵਰੀ ਦੋ ਹਜ਼ਾਰ ਅਠਾਰਾਂ ਦੀ। ਅੱਜ ਜੋ ਇੱਥੇ ਮਛੇਰੇ ਸੀ ਉਹ ਕੁਝ ਫ੍ਰੀ ਸੀ, ਉਹਨਾਂ ਕੋਲ ਕੰਮ ਨਹੀਂ ਸੀ, ਤਾਂ ਉਹਨਾਂ ਨੇ ਦੇਖਿਆ ਕਿ ਜੋ ਇਹ ਡਰਮ ਪਿਆ ਗਾ ਬੜੇ ਲੰਮੇ ਸਮੇਂ ਤੋਂ ਇੱਥੇ ਪਿਆ ਗਾ, ਕਿਉਂ ਨਾ ਇਸ ਨੂੰ ਤੋੜ ਕੇ ਦੇਖਿਆ ਜਾਵੇ ਕਿ ਆਖਰ ਇਸ ਵਿੱਚ ਕੀ ਹੈ। ਡਰਮ ਨੂੰ ਜਦੋਂ ਦੇਖਿਆ ਜਾਂਦਾ ਉਸ ਵਿੱਚ ਸੀਮਿੰਟ ਭਰਿਆ ਹੁੰਦਾ ਤੇ ਮਛੇਰੇ ਜੋ ਹੁੰਦੇ ਆ ਉਹ ਡਰਮ ਨੂੰ ਤੋੜਨ ਲੱਗਦੇ ਆ। ਜਦੋਂ ਡਰਮ ਨੂੰ ਤੋੜਿਆ ਜਾਂਦਾ ਤਾਂ ਉਸ ਵਿੱਚੋਂ ਵਾਲਾਂ ਦਾ ਗੁੱਛਾ ਨਿਕਲਦਾ ਹੈ ਤੇ ਹੋਰ ਜਦੋਂ ਸੀਮਿੰਟ ਨੂੰ ਭੰਨਿਆ ਜਾਂਦਾ ਤਾਂ ਇਸ ਵਿੱਚੋਂ ਪੰਜ ਸੌ ਰੁਪਏ ਦੇ ਦੋ ਨੋਟ, ਇੱਕ ਨੋਟ ਸੌ ਰੁਪਏ ਦਾ ਤੇ ਇੱਕ ਚਾਂਦੀ ਦੀ ਚੈਨੀ ਨਿਕਲਦੀ ਹੈ। ਕੱਪੜੇ ਵੀ ਨਿਕਲਦੇ ਨੇ ਤੇ ਹੱਡੀਆਂ ਵੀ ਇਸ ਡਰਮ ਦੇ ਵਿੱਚੋਂ ਨਿਕਲਦੀਆਂ ਨੇ। ਇਹ ਦੇਖ ਕੇ ਸਭ ਹੈਰਾਨ ਹੋ ਜਾਂਦੇ ਆ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਆਖਰ ਪੁਲਿਸ ਮੌਕੇ ਤੇ ਆਉਂਦੀ ਹੈ ਤੇ ਹੁਣ ਜੋ ਇਹ ਡਰਮ ਦੇ ਵਿੱਚ ਸੀਮਿੰਟ ਸੀ ਇਸ ਨੂੰ ਚੰਗੀ ਤਰ੍ਹਾਂ ਤੋੜਿਆ ਜਾਂਦਾ, ਭੰਨਿਆ ਜਾਂਦਾ, ਤਾਂ ਇਸ ਵਿੱਚੋਂ ਕੰਕਾਲ ਨਿਕਲਦੇ ਨੇ। ਹੁਣ ਪੁਲਿਸ ਇਹਨਾਂ ਕੰਕਾਲਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਤਿੰਨ ਦਿਨਾਂ ਦੇ ਵਿੱਚ ਇਹ ਕੰਕਾਲਾਂ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਪੋਸਟਮਾਰਟਮ 'ਚ ਪਤਾ ਲੱਗਦਾ ਹੈ ਕਿ ਜੋ ਇਹ ਕੰਕਾਲ ਨੇ, ਕਿਉਂਕਿ ਇਹ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਜੋ ਇਹ ਕੰਕਾਲ ਹੈ ਉਹ ਔਰਤ ਦੇ ਨੇ ਜਾਂ ਮਰਦ ਦੇ ਨੇ, ਪਰ ਪੋਸਟਮਾਰਟਮ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਇਹ ਕੰਕਾਲ ਔਰਤ ਦੇ ਨੇ। ਪਰ ਹੋਰ ਕੁਝ ਵੀ ਪ੍ਰੂਫ ਪੁਲਿਸ ਦੇ ਕੋਲ ਨਹੀਂ ਸੀ। ਪੁਲਿਸ ਹਨੇਰੇ ਦੇ ਵਿੱਚ ਤੀਰ ਚਲਾ ਰਹੀ ਸੀ। ਤਾਂ ਪੁਲਿਸ ਨੂੰ ਇੱਕ ਹੋਰ ਕਲੂ ਮਿਲਦਾ ਹੈ, ਕਿਉਂਕਿ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ, ਕਿਸ ਨੇ ਇਸ ਦਾ ਕਤਲ ਕੀਤਾ, ਕਿਉਂ ਕੀਤਾ, ਕੌਣ ਦੋਸ਼ੀ ਹੈ। ਯਾਨੀ ਇਹ ਗੱਲਾਂ ਪੁਲਿਸ ਦੇ ਸਾਹਮਣੇ ਸੀ।
ਹੁਣ ਜੋ ਹਸਪਤਾਲ ਦੇ ਵਿੱਚੋਂ ਇੱਕ ਬੜੀ ਹੀ ਵਧੀਆ ਲੀਡ ਪੁਲਿਸ ਨੂੰ ਮਿਲਦੀ ਹੈ, ਕਿਉਂਕਿ ਜੋ ਇਹ ਔਰਤ ਸੀ ਇਸ ਦੀ ਪੈਰ ਦੀ ਸਰਜਰੀ ਹੋਈ ਹੋਈ ਸੀ ਤੇ ਉਸ ਵਿੱਚ ਸਕਰੂ ਬਰਸਰ ਪਿਆ ਹੋਇਆ ਸੀ ਤੇ ਇਸ ਸਕਰੂ ਦੇ ਉੱਤੇ ਬਹੁਤ ਬਰੀਕੀ ਨਾਲ ਬੈਚ ਨੰਬਰ ਤੇ ਕੰਪਨੀ ਲਿਖੀ ਹੋਈ ਸੀ। ਹੁਣ ਪੁਲਿਸ ਮਾਈਕਰੋਸਕੋਪ ਦੇ ਨਾਲ ਇਹ ਕੰਪਨੀ ਪੜ੍ਹਦੀ ਹੈ ਤੇ ਬੈਚ ਨੰਬਰ ਪੜ੍ਹਦੀ ਹੈ, ਤਾਂ ਪਤਾ ਲੱਗਦਾ ਕਿ ਇਹ ਸਕਰੂ ਬਰਸਰ ਇੱਕ ਪੂਨੇ ਦੀ ਕੰਪਨੀ ਬਣਾਉਂਦੀ ਹੈ ਤੇ ਹੁਣ ਪੂਨੇ ਦੀ ਕੰਪਨੀ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਹੈ। ਪੂਨੇ ਦੀ ਕੰਪਨੀ ਵੱਲੋਂ ਕਿਹਾ ਗਿਆ ਕਿ ਇਹ ਜੋ ਸਕਰੂ ਬਰਸਰ ਹੈ ਇਹ ਸਾਡਾ ਹੀ ਹੈ, ਸਾਡੀ ਕੰਪਨੀ ਦਾ, ਤੇ ਇੱਕ ਸੌ ਇਕਾਹਠ ਇੱਦਾਂ ਦੇ ਸਕਰੂ ਬਰਸਰ ਕੰਪਨੀ ਨੇ ਅਲਾਟ ਕੀਤੇ ਸੀ, ਜਿਸ ਵਿੱਚੋਂ ਇੱਕ ਸੌ ਪਚਵੰਜਾ ਸਕਰੂ ਬਰਸਰ ਗੁਜਰਾਤ ਅਤੇ ਮਹਾਰਾਸ਼ਟਰ ਦੇ ਵਿੱਚ ਅਲਾਟ ਕੀਤੇ ਗਏ ਸੀ ਤੇ ਛੇ ਸਕਰੂ ਬਰਸਰ Kerala ਦੇ ਵਿੱਚ ਅਲਾਟ ਕੀਤੇ ਗਏ ਸੀ। ਹੁਣ ਜੋ ਡਿਸਟ੍ਰੀਬਿਊਟਰ ਹੁੰਦਾ ਉਹਨਾਂ ਕੋਲ ਪੁਲਿਸ ਪਹੁੰਚਦੀ ਹੈ ਤੇ ਉਹ ਦੱਸਦਾ ਕਿ ਮੈਂ ਇੱਥੇ ਇੱਥੇ ਇਹਨਾਂ ਹਸਪਤਾਲਾਂ ਨੂੰ ਇਹ ਸਕਰੂ ਬਰਸਰ ਦਿੱਤੇ ਸੀ। ਹੁਣ ਇਹ ਛੇ ਸਕਰੂ ਬਰਸਰ ਤਿੰਨ ਬੰਦਿਆਂ ਦੇ ਪੈਂਦੇ ਆ ਤੇ ਤਿੰਨ ਔਰਤਾਂ ਦੇ, ਜੋ ਪੁਲਿਸ ਕੋਲ ਰਿਪੋਰਟ ਆਉਂਦੀ ਹੈ। ਛੇਆਂ ਵਿੱਚੋਂ ਪੰਜ ਜਿਉਂਦੇ ਹੁੰਦੇ ਨੇ, ਦੋ ਔਰਤਾਂ ਤੇ ਤਿੰਨ ਮਰਦ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਇਹ ਲਾਸ਼ ਸੀ ਇਸ ਕੋਲੋਂ ਦੋ ਪੰਜ ਪੰਜ ਸੌ ਦੇ ਜੋ ਨੋਟ ਮਿਲੇ ਸੀ ਉਹ ਪੁਰਾਣੇ ਸੀ, ਜਾਣੀ ਅੱਠ ਨਵੰਬਰ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਦੇ ਸੀ, ਕਿਉਂਕਿ ਉਸ ਤੋਂ ਬਾਅਦ ਨੋਟਬੰਦੀ ਹੋ ਗਈ ਤਾਂ ਜੋ ਨੋਟ ਸੀ ਉਹ ਪੰਜ ਸੌ ਦੇ ਬਦਲੇ ਗਏ ਸੀ। ਪਰ ਇਸ ਲਾਸ਼ ਦੇ ਨਾਲ ਜੋ ਨੋਟ ਸੀ ਉਹ ਵੀ ਪੁਰਾਣੇ ਸੀ ਕਿ ਇਹ ਲਾਸ਼ ਤਕਰੀਬਨ ਦੋ ਸਾਲਾਂ ਤੋਂ ਇਸ ਡਰਮ ਦੇ ਵਿੱਚ ਇੱਥੇ ਪਈ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਛੇ ਜਣੇ ਸੀ ਜਿਨ੍ਹਾਂ ਦੇ ਸਕਰੂ ਬਰਸਰ ਪਿਆ ਸੀ, ਉਹਨਾਂ ਵਿੱਚੋਂ ਇੱਕ ਜੋ ਇਹਨਾਂ ਨੂੰ ਔਰਤ ਨਹੀਂ ਮਿਲੀ ਉਸ ਦਾ ਨਾਂ ਸਕੁੰਤਲਾ ਸੀ। ਸਕੁੰਤਲਾ ਦੇ ਪੈਰ ਦੇ ਵਿੱਚ ਫ੍ਰੈਕਚਰ ਆ ਗਿਆ ਸੀ, ਉਹ ਲਾਟਰੀਆਂ ਵੇਚਣ ਦਾ ਕੰਮ ਕਰਦੀ ਸੀ ਤੇ ਉਸ ਤੋਂ ਬਾਅਦ ਉਸ ਦਾ ਇਲਾਜ ਕੀਤਾ ਗਿਆ, ਇਹ ਸਕਰੂ ਬਰਸਰ ਉਸ ਦੇ ਪੈਰ ਦੇ ਵਿੱਚ ਪਾਇਆ ਗਿਆ। ਪਰ ਫੇਰ ਸਕੁੰਤਲਾ ਦਾ ਕੁਝ ਪਤਾ ਨਹੀਂ ਲੱਗਿਆ ਕਿ ਉਹ ਹੈ ਕਿੱਥੇ, ਉਹ ਕਿੱਥੇ ਰਹਿ ਰਹੀ ਹੈ, ਜਿਉਂਦੀ ਆ ਜਾਂ ਮਰ ਚੁੱਕੀ ਹੈ। ਉਸ ਤੋਂ ਬਾਅਦ ਪੁਲਿਸ ਸਕੁੰਤਲਾ ਦੀ ਇੱਕ ਬੇਟੀ ਹੁੰਦੀ ਹੈ ਜਿਸ ਦਾ ਨਾਂ ਅਵਸਤੀ ਦਮੋਦਰ ਸੀ, ਉਸ ਦੇ ਨਾਲ ਰਾਬਤਾ ਕਾਇਮ ਕਰਦੀ ਹੈ। ਤਾਂ ਅਵਸਤੀ ਦਮੋਦਰ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ ਮੇਰੀ ਮਾਂ ਕਿੱਥੇ ਹੈ, ਕਿਉਂਕਿ ਅਵਸਤੀ ਦਮੋਦਰ ਦੀ ਆਪਣੀ ਮਾਂ ਨਾਲ ਨਹੀਂ ਬਣਦੀ ਸੀ। ਅਵਸਤੀ ਦਮੋਦਰ ਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਘਰੋਂ ਭੱਜ ਕੇ ਕਿਸੇ ਬੰਦੇ ਦੇ ਨਾਲ ਵਿਆਹ ਕਰਵਾਇਆ ਸੀ, ਜਿਸ ਗੱਲ ਨੂੰ ਸਕੁੰਤਲਾ ਸਹੀ ਨਹੀਂ ਮੰਨਦੀ ਸੀ। ਇਸ ਕਰਕੇ ਇਹਨਾਂ ਦੀ ਲੜਾਈ ਵੀ ਹੋਈ। ਉਸ ਤੋਂ ਬਾਅਦ ਉਸ ਮੁੰਡੇ ਦੇ ਨਾਲ ਅਵਸਤੀ ਦਾ ਤਲਾਕ ਹੋ ਜਾਂਦਾ ਤੇ ਅਵਸਤੀ ਦੇ ਕੋਲ ਦੋ ਬੱਚੇ ਵੀ ਹੁੰਦੇ ਆ। ਹੁਣ ਇਹ ਵਾਪਸ ਆਪਣੀ ਮਾਂ ਕੋਲ ਰਹਿਣ ਲੱਗ ਜਾਂਦੀ ਹੈ, ਪਰ ਮਾਂ ਇਸ ਨੂੰ ਤਾਨੇ ਮਿਹਣੇ ਮਾਰਦੀ ਸੀ ਤੇ ਮਾਂ ਇਸ ਦੇ ਨਾਲ ਲੜਾਈ ਝਗੜਾ ਕਰਦੀ ਸੀ। ਇਹ ਕੁਝ ਹੁੰਦਾ ਸੀ। ਉਸ ਤੋਂ ਬਾਅਦ ਜੋ ਅਵਸਤੀ ਦਮੋਦਰ ਸੀ ਇਸ ਦੀ ਮੁਲਾਕਾਤ ਇੱਕ ਹੋਰ ਬੰਦਾ ਹੁੰਦਾ ਟੀ ਐਨ ਸੁਤੀ, ਉਸ ਦੇ ਨਾਲ ਹੁੰਦੀ ਹੈ। ਉਸ ਦੇ ਨਾਲ ਇਸ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ, ਇਹਨਾਂ ਦਾ ਪਿਆਰ ਪੈ ਜਾਂਦਾ ਹੈ। ਜੋ ਟੀ ਐਨ ਸੁਤੀ ਸੀ ਉਹ ਵਿਆਹਿਆ ਹੋਇਆ ਸੀ, ਪਰ ਇਹ ਗੱਲ ਅਵਸਥੀ ਨੂੰ ਨਹੀਂ ਪਤਾ ਸੀ। ਪਰ ਕਿਤੇ ਨਾ ਕਿਤੇ ਟੀਐਨ ਨੂੰ ਲੱਗਦਾ ਸੀ ਕਿ ਇਸ ਗੱਲ ਦਾ ਪਤਾ ਸਕੁੰਤਲਾ ਨੂੰ ਆ ਤੇ ਸਕੁੰਤਲਾ ਇਹ ਗੱਲ ਜੋ ਅਵਸਥੀ ਆ ਉਸ ਨੂੰ ਨਾ ਦੱਸ ਦੇਵੇ। ਹੁਣ ਉਸ ਦੇ ਮਨ ਦੇ ਵਿੱਚ ਇੱਕ ਪਲਾਨ ਆਉਂਦਾ ਹੈ ਕਿ ਕਿਉਂ ਨਾ ਸਕੁੰਤਲਾ ਨੂੰ ਹੀ ਮਾਰ ਦਿੱਤਾ ਜਾਵੇ। ਜੋ ਟੀਐਨ ਸੁਤੀ ਸੀ, ਇਸ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ। ਇਸ ਦੀ ਘਰਵਾਲੀ ਕੋਲ ਕੋਈ ਬੱਚਾ ਨਹੀਂ ਸੀ, ਜਦ ਕਿ ਅਵਸਥੀ ਦਮੋਦਰ ਦੇ ਕੋਲ ਦੋ ਬੱਚੇ ਸਨ, ਉਹਨਾਂ ਨਾਲ ਇਸ ਦਾ ਪਿਆਰ ਸੀ। ਪਰ ਇਸ ਨੂੰ ਇਸ ਗੱਲ ਦਾ ਫਿਕਰ ਸਤਾ ਰਿਹਾ ਸੀ ਕਿ ਜੋ ਸਕੁੰਤਲਾ ਗੀ, ਜੇ ਉਸ ਨੇ ਅਵਸਥੀ ਨੂੰ ਇਹ ਗੱਲ ਦੱਸ ਦਿੱਤੀ ਤਾਂ ਅਸੀਂ ਅਲੱਗ-ਅਲੱਗ ਹੋ ਜਾਵਾਂਗੇ, ਅਵਸਥੀ ਮੇਰੇ ਨਾਲ ਝਗੜਾ ਕਰੇਗੀ। ਤਾਂ ਹੁਣ ਜੋ ਟੀਐਨ ਸੁਤੀ ਹੁੰਦਾ, ਉਸ ਨੂੰ ਲੱਗਦਾ ਕਿ ਸਕੁੰਤਲਾ ਨੂੰ ਕਿਉਂ ਨਾ ਮਾਰ ਦਿੱਤਾ ਜਾਵੇ। ਤਾਂ ਇੱਕ ਆਟੋ ਡਰਾਈਵਰ ਮਿਲਦਾ ਜੋ ਟੀਐਨ ਸੁਤੀ ਦਾ ਦੋਸਤ ਹੁੰਦਾ ਹੈ। ਉਸ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦਾ ਕਿ ਹਾਂ, ਮੇਰੇ ਕੋਲੋਂ ਹੀ ਇਸ ਨੇ ਪਲਾਸਟਿਕ ਦਾ ਡਰਮ ਮੰਗਾਇਆ ਸੀ ਤੇ ਕਿਹਾ ਸੀ ਕਿ ਮੈਨੂੰ ਪਾਣੀ ਦੇ ਲਈ ਡਰਮ ਦੀ ਲੋੜ ਹੈ। ਉਸ ਤੋਂ ਬਾਅਦ ਪੁਲਿਸ ਹੋਰ ਜਾਂਚ ਕਰਦੀ ਹੈ ਤਾਂ ਚਾਰ ਹੋਰ ਦੋਸਤ ਟੀਐਨ ਸੁਤੀ ਦੇ ਪੁਲਿਸ ਦੇ ਹੱਥ ਲੱਗਦੇ ਆ, ਜਿਨ੍ਹਾਂ ਨੇ ਦੱਸਿਆ ਕਿ ਜੋ ਇਹ ਡਰਮ ਹੈ, ਇਹ ਅਸੀਂ ਹੀ ਉਸ ਦੇ ਨਾਲ ਝੀਲ ਦੇ ਕਿਨਾਰੇ ਸਿੱਟ ਕੇ ਆਉਣ ਵਿੱਚ ਮਦਦ ਕੀਤੀ ਸੀ, ਕਿਉਂਕਿ ਉਸ ਨੇ ਕਿਹਾ ਸੀ ਕਿ ਮੈਂ ਕੋਈ ਅਵਿਸ਼ਕਾਰ ਕਰ ਰਿਹਾ ਸੀ ਹੱਡੀਆਂ ਪਾ ਕੇ, ਸੀਮੈਂਟ ਪਾ ਕੇ, ਪਰ ਉਹ ਸਫਲ ਨਹੀਂ ਹੋਇਆ, ਇਸ ਕਰਕੇ ਇਸ ਨੂੰ ਝੀਲ ਦੇ ਕਿਨਾਰੇ ਸਿੱਟੇ ਆਉਣੇ ਆ, ਕਿਉਂਕਿ ਮੈਨੂੰ ਲੱਗਦਾ ਕਿ ਪੁਲਿਸ ਜਾਂ ਕੋਈ ਹੋਰ ਕੁਝ ਗਲਤ ਨਾ ਸਮਝ ਲਏ। ਤਾਂ ਉਹਨਾਂ ਚਾਰੇ ਦੋਸਤਾਂ ਨੇ ਟੀਐਨ ਸੁਤੀ ਦੇ ਨਾਲ ਰਲ ਕੇ ਇਸ ਡਰਮ ਨੂੰ ਗੱਡੀ ਵਿੱਚ ਰੱਖ ਕੇ ਝੀਲ ਦੇ ਕੋਲ ਸੁੱਟ ਕੇ ਆਂਦਾ ਸੀ। ਜਾਣੀ ਇਹ ਗੱਲ ਵੀ ਪੁਲਿਸ ਨੂੰ ਪਤਾ ਲੱਗਦੀ ਹੈ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਟੀਐਨ ਸੁਤੀ ਕੌਣ ਹੈ, ਉਹ ਕਿੱਥੇ ਰਹਿੰਦਾ। ਤਾਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਜੋ ਟੀਐਨ ਸੁਤੀ ਹੈ, ਉਸ ਨੇ ਤਾਂ ਆਤਮ ਹੱਤਿਆ ਕਰ ਲਈ ਸੀ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਟੀਐਨ ਸੁਤੀ ਸੀ, ਉਸ ਨੇ ਪਹਿਲਾਂ ਸਕੁੰਤਲਾ ਦਾ ਮਰਡਰ ਕੀਤਾ ਤੇ ਉਸ ਤੋਂ ਬਾਅਦ ਉਸ ਨੂੰ ਲੱਗਿਆ ਕਿ ਮੈਂ ਫਸ ਜਾਵਾਂਗਾ, ਮੈਂ ਪੁਲਿਸ ਦੇ ਹੱਥ ਚੜ੍ਹ ਜਾਵਾਂਗਾ, ਕਿਉਂਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਪੁਲਿਸ ਦੇ ਹੱਥ ਚੜ੍ਹ ਹੀ ਜਾਂਦਾ। ਇਸ ਡਰ ਤੋਂ ਜੋ ਟੀਐਨ ਸੁਤੀ ਸੀ, ਉਸ ਨੇ ਆਤਮ ਹੱਤਿਆ ਕਰ ਲਈ। ਪੁਲਿਸ ਨੂੰ ਕਾਤਲ ਦਾ ਤਾਂ ਪਤਾ ਲੱਗਦਾ ਹੈ, ਪਰ ਪੁਲਿਸ ਕਾਤਲ ਨੂੰ ਕੋਈ ਵੀ ਸਜ਼ਾ ਨਹੀਂ ਦੇ ਪਾਉਂਦੀ, ਅਦਾਲਤ ਕਾਤਲ ਨੂੰ ਕੋਈ ਵੀ ਸਜ਼ਾ ਨਹੀਂ ਦੇ ਪਾਉਂਦੀ, ਕਿਉਂਕਿ ਉਸ ਨੇ ਪਹਿਲਾਂ ਹੀ ਆਤਮ ਹੱਤਿਆ ਕਰ ਲਈ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਫਿਲਮੀ ਸਟਾਈਲ ਦੇ ਨਾਲ ਪੁਲਿਸ ਨੇ ਇਹ ਜੋ ਬੜਾ ਹੀ ਉਲਝਿਆ ਹੋਇਆ ਕੇਸ ਸੀ ਉਸ ਨੂੰ ਸੁਲਝਾਇਆ ਤੇ ਪੁਲਿਸ ਉਸ ਬੰਦੇ ਤੱਕ ਵੀ ਪਹੁੰਚੀ ਜਿਸ ਨੇ ਕਤਲ ਕੀਤਾ ਸੀ ਤੇ ਉਸ ਦਾ ਵੀ ਪਤਾ ਲਗਾਇਆ ਜਿਸ ਦਾ ਕਤਲ ਹੋਇਆ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।